ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਕਰਮਜੀਤ ਸਿੰਘ ਜੀ ਜੋਸਨ ਸਾਹਿਬ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਅੱਜ ਦਾ ਇਹ ਸਮਾਗਮ ਹੋ ਰਿਹਾ, ਉਹਨਾਂ ਦੇ ਨਾਲ ਸਾਡੀ ਸਮੁੱਚੀ ਸਹਾਰਾ ਕਲੱਬ ਦੀ ਟੀਮ ਅਤੇ ਇਸ ਸਕੂਲ ਦੇ ਅਧਿਆਪਕ ਸਾਹਿਬਾਨ ਅਤੇ ਸਤਿਕਾਰਯੋਗ ਸਾਡੇ ਹੋਣਹਾਰ ਬੱਚੇ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਟੇਜ ਸਕੱਤਰ ਸਾਹਿਬ ਨੇ ਸਹਾਰਾ ਕਲੱਬ ਬਾਰੇ ਜ਼ਿਕਰ ਕੀਤਾ ਹੈ। ਸਭ ਤੋਂ ਪਹਿਲਾਂ ਮੈਂ ਇਸ ਜਿਹੜੀ ਇਹ ਟੀਮ ਹੈ, ਉਹਦੀ ਜਾਣ ਪਹਿਚਾਣ ਸਾਡੇ ਪ੍ਰਿੰਸੀਪਲ ਸਾਹਿਬ, ਸਟਾਫ ਅਤੇ ਬੱਚਿਆਂ ਦੇ ਨਾਲ ਕਰਾਉਣੀ ਜ਼ਰੂਰੀ ਸਮਝਦਾ, ਜਿਨ੍ਹਾਂ ਦੀ ਬਦੌਲਤ ਅੱਜ ਸਹਾਰਾ ਕਲੱਬ ਜੀਰਾ ਜਿਹੜਾ ਹੈਗਾ, ਇਹ ਖੁਸ਼ੀਆਂ ਮਾਣ ਰਿਹਾ, ਇਹ ਸੇਵਾਵਾਂ ਦਾ ਆਨੰਦ ਲੈ ਰਿਹਾ। ਸਭ ਤੋਂ ਪਹਿਲਾਂ ਮੰਚ ਤੇ ਸਾਡੇ ਬਿਰਾਜਮਾਨ।